ਉਹੀ ਸਮਝ ਕੇ ਪਾਰਟੀ ਨਹੀਂ ਕਿ ਅਸੀਂ ਪਾਰਟੀ ਦਾ ਸਾਥ ਦੇਣਾ ਤੇ ਪਹੁੰਚਣਾ ਕਿਉਂਕਿ ਉਹਨੂੰ ਲੋੜਾ ਹੈ ਨਾ ਉਹਦਾ 24 ਤਰੀਕ ਨੂੰ ਪੰਥ ਰਤਨ ਜ세ਦਾਰ ਗੁਰਚਰਨ ਸਿੰਘ ਟੋੜਾ ਜੀ ਦਾ ਜਨਮ ਦਿਵਸ ਜਿਹੜਾ 100ਵਾਂ ਉਹ ਬੜੀ ਖੁਸ਼ੀ ਛੜਦਾ ਉਤਸ਼ਾਹ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਮਨਾ ਰਹੀ ਆ ਔਰ ਪਿਛਲੇ 5-6 ਦਿਨਾਂ ਤੋਂ ਲਗਾਤਾਰ ਮੈਂ ਸਾਰੀ ਲੀਡਰਸ਼ਿਪ ਨਾਲ ਮਿਲ ਕੇ ਜ਼ਿਲ੍ਹੇ 'ਚ ਮੀਟਿੰਗਾਂ ਕਰ ਰਿਹਾ ਅੱਜ ਮੈਂ ਆਪਣੇ ਵੱਲੋਂ ਬਹੁਤ ਧੰਨਵਾਦ ਕਰਦਾ ਜਿਸ ਸਰਜੀਤ ਸਿੰਘ ਜੀ ਗੜੀ ਸਾਹਿਬ ਦਾ ਜਸਵਿੰਦਰ ਸਿੰਘ ਜੀ ਸਾਡੇ ਔਰ ਰਾਣਾ ਜੀ ਰਾਜੂ ਜੀ ਜੱਸੀ ਜੀ ਹਰਬੰਸ ਜੀ ਸਾਰੀ ਟੀਮ ਦਾ ਤੁਸੀਂ ਦੇਖੋ ਵੀ ਅੱਜ ਵੀ ਕਿੱਡਾ ਵੱਡਾ ਵਿਸਾਲ ਇਕੱਠਾ ਜਿਹੜਾ ਇੱਥੇ ਹੋਇਆ ਬੜਾ ਉਤਸ਼ਾਹ ਆ ਲੋਕਾਂ 'ਚ ਉਸ ਜਨਮ ਦਿਨ ਨੂੰ ਮਨਾਉਣ ਦਾ ਸੋ ਉਹਨਾਂ ਦਾ ਜਨਮ ਦਿਨ ਮਨਾਉਣ ਪਿੱਛੇ ਕਾਰਨ ਨਹੀਂ ਆ ਵੀ ਆਪਾਂ ਉਹਨਾਂ ਦੀ ਸੋਚ ਤੇ ਪਹਿਰਾ ਦੇਈਏ ਉਹਨਾਂ ਨੇ ਪੂਰੀ ਜ਼ਿੰਦਗੀ ਪੰਥ ਨੂੰ ਸਮਰਪਿਤ ਕੀਤੀ ਪੰਜਾਬ ਨੂੰ ਸਮਰਪਿਤ ਕੀਤੀ ਕੌਮ ਨੂੰ ਸਮਰਪਿਤ ਕਰੀ 4 ਵਜੇ ਸਵੇਰੇ ਉੱਠ ਕੇ ਲੋਕਾਂ ਦੀ ਸੇਵਾ ਨੂੰ ਸਮਰਪਿਤ ਹੁੰਦੇ ਸੀਗੇ ਜਿਸ ਘਰ ਚੋਂ ਪੈਦਾ ਹੋਏ ਉਸੇ ਘਰ ਚੋਂ ਉਹਨਾਂ ਨੇ ਆਖਰੀ ਸਾਹ ਲਿਆ ਔਰ ਬੇਦਾਗ ਸ਼ਖਸੀਅਤ ਸੀਗੇ ਜਿਹੇ ਦਾ ਗੁਰਚਨ ਸਿੰਘ ਟੋੜਾ ਜੀ ਸਰਮਾ ਜਿਸ ਤਰ੍ਹਾਂ ਕੇ ਹਲਕਾ ਰਾਜਪਦ ਵੀ ਕੋਈ ਇੰਚਾਰਜ ਨਹੀਂ ਹੈਗਾ ਕੋਈ ਨਾ ਕੋਈ ਵਾਲੇ ਵਾਰ ਸੋਣਾ ਚਾਹੀਦਾ ਜਿੱਥੇ ਵਾਲੇ ਵਾਰ ਸਾਰੇ ਖੜੇ ਆ ਜੀ ਨਹੀਂ ਕਿਸੇ ਨੂੰ ਨਿਯੁਕਤੀ ਨਹੀਂ ਕੀਤੀ ਜਾਦੀ ਇੰਚਾਰਜ ਦੀ ਜਿੱਦ ਬਿਲਕੁਲ ਮੈਂ ਪ੍ਰਧਾਨ ਦੇਖੋ ਮੈਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰੀ ਆ ਔਰ ਕਰੂੰਗਾ ਵੀ ਵੀ ਜਿਹੜੇ ਹਲਕੇ ਆ ਨਾ ਪਟਿਆਲਾ ਜ਼ਿਲ੍ਹੇ ਦੇ ਠੀਕ ਆ ਦੇਖੋ ਜਿਹੜੇ ਮਤਲਬ ਪ੍ਰਸਤ ਲੋਕ ਆ ਜਿਨ੍ਹਾਂ ਨੇ ਆਪਣੀ ਔਲਾਦ ਵਾਸਤੇ ਵੀ ਟਿਕਟਾਂ ਮੰਗੀਆਂ ਆਪ ਵੀ ਟਿਕਟਾਂ ਮੰਗੀਆਂ ਸਿਰਫ ਆਪਣੇ ਆਪ ਨੂੰ ਇਹ ਵੋਟਾਂ ਪਵਾਉਂਦੇ ਰਹੇ ਚਾਹੇ ਕੈਪਟਨ ਸਾਹਿਬ ਨੇ ਚੋਣ ਲੜੀ ਚਾਹੇ ਰਖੜਾ ਸਾਹਿਬ ਨੇ ਡਟ ਕੇ ਵਿਰੋਧ ਕਰਦੇ ਰਹੇ ਉਹ ਆਪ ਹੀ ਅਕਾਲ ਪੁਰਖ ਵੈਗਰੂ ਦੀ ਬਖਸ਼ਿਸ਼ ਹੋਈ ਜਾਂ ਮੈਦਾਨ ਛੱਡ ਕੇ ਭੱਜ ਗਏ ਤੇ ਹੁਣ ਸਾਡੀ ਕੋਸ਼ਿਸ਼ ਜ਼ਰੂਰ ਹੋਊਗੀ ਮੈਨੂੰ ਜ਼ਿੰਮੇਵਾਰੀ ਲੋਕ ਸਭਾ ਹਲਕੇ ਦੀ ਵੀ ਮਿਲੀ ਆ ਕਿ ਹਲਕੇ ਤੋਂ ਬਾਹਰ ਦਾ ਕੋਈ ਵੀ ਸਕਾਈ ਲੈਬ ਕਿਸੇ ਹਲਕੇ ਚ ਨਹੀਂ ਆਏ ਹਲਕੇ ਦੇ ਜਿਹੜੇ ਨੌਜਵਾਨ ਹੈਗੇ ਆ ਜਿਹੜੇ ਲਗਾਤਾਰ ਪੰਥ ਨੂੰ ਸਮਰਪਿਤ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰ ਰਹੇ ਆ ਸੋ ਸਾਰੇ ਹਲਕਿਆਂ 'ਚ ਹਲਕਿਆਂ ਦੇ ਹੀ ਹਲਕਾ ਇੰਚਾਰਜ ਲਾਵਾਂਗੇ ਔਰ ਵਰਕਰਾਂ ਨੂੰ ਜ਼ਿੰਮੇਵਾਰੀ ਦਵਾਂਗੇ ਤਾਂ ਕਿ ਉਹ ਮਿਹਨਤ ਕਰਨ ਔਰ ਮਿਹਨਤ ਦਾ ਫਲ ਵੀ ਮਿਲੇ ਔਰ ਜਿੰਨਾ ਉਤਸ਼ਾਹ ਆ ਲੋਕਾਂ 'ਚ ਇਸ 'ਚ ਕੋਈ ਸ਼ੱਕ ਨਹੀਂ 2027 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੰਜਾਬ ਚ ਬਣੂਗੀ ਕਿਉਂਕਿ ਪੰਜਾਬ ਦਾ ਜਿੰਨਾ ਡਵੈਲਪਮੈਂਟ ਜਿੰਨੀ ਵਿਕਾਸ ਜਿੰਨੀ ਲੋਕ ਭਲਾਈ ਦੀਆਂ ਸਕੀਮਾਂ ਲਾਗੂ ਹੋਈਆਂ ਸਾਡੀ ਸਰਕਾਰ ਚ ਲਾਗੂ ਹੋਈਆਂ ਸਰਮਜੀਤ ਪੰਚਾਇਤੀ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਭਾਜੀ ਪੰਚਾਇਤੀ ਚੋਣਾਂ ਗਿਆ ਇਹ ਸਰਕਾਰ ਦਾ ਬੇੜਾ ਬੈਠਿਆ ਹੋਇਆ ਕਰਾਪਸ਼ਨ ਤੁਸੀਂ ਦੇਖ ਲਿਓ ਕਿੰਨੀ ਹੱਦਾਂ ਪਾਰ ਹੋ ਚੁੱਕੀ ਐ ਰੋਟੀਆਂ ਦਿਨ ਮੰਗੀਆਂ ਜਾ ਰਹੀਆਂ ਡਵੈਲਪਮੈਂਟ ਕੋਈ ਹੋਈ ਨਹੀਂ ਇਸੇ ਕਰਕੇ ਬਾਰ-ਬਾਰ ਇਲੈਕਸ਼ਨਾਂ ਤੋਂ ਭੱਜਦੀਆਂ ਹੈਗੀਆਂ ਸ਼੍ਰੋਮਣੀ ਅਕਾਲੀ ਦਲ ਇਹਨਾਂ ਇਲੈਕਸ਼ਨਾਂ 'ਚ ਵੱਡੇ ਪੱਧਰ ਤੇ ਉੱਭਰ ਕੇ ਆਊਗਾ ਔਰ ਪਿੰਡਾਂ 'ਚ ਅਸੀਂ ਹਰ ਚੋਣ ਜਿਹੜੀ ਉਹ ਜਿੱਤਾਂਗੇ। ਸਰਦਾਰ ਜੀ ਇਲੈਕਸ਼ਨ ਔਰ ਟੌੜਾ ਦੇ ਅਲੀਗੇਸ਼ਨ ਲਾ ਰਹੇ ਹੈ। ਟੌੜਾ ਸਾਹਿਬ ਦੇ ਪਰਿਵਾਰਕ ਮੈਂਬਰ ਵੀ ਸਾਡਾ ਪੂਰਾ ਖਰਾਬ ਕਰ ਰਹੀ ਹੈ। ਇਹਦੇ ਵਿੱਚ ਜਦੋਂ ਡੰਕ ਜਣਾ ਜੀ। ਭਾਜੀ ਟੌੜਾ ਸਾਹਿਬ ਦੇ ਵਾਰਸ ਹੋ ਆ ਜਿਹੜਾ ਟੌੜਾ ਸਾਹਿਬ ਦੀ ਸੋਚ ਤੇ ਪੈਰਾ ਦੇਊਗਾ। ਸਭ ਤੋਂ ਪਹਿਲਾਂ ਜਿਹੜੇ ਅਲੀਗੇਸ਼ਨ ਲਾ ਰਹੇ ਹਨ ਨਾ ਜਿਹੜਾ ਉਹਨਾਂ ਨੇ ਆਪਣੇ ਘਰ ਤੇ ਬੀਜੇਪੀ ਦਾ ਝੰਡਾ ਲਾਇਆ ਵਾ ਨਾ ਪਹਿਲਾਂ ਤਾਂ ਉਹ ਧਾਰਨ ਸਮਝੋ ਪਹਿਲਾਂ ਬੀਜੇਪੀ ਛੱਡ ਕੇ ਟੌੜਾ ਸਾਹਿਬ ਦੀ ਸੋਚ ਵਾਲੀ ਪਾਰਟੀ ਨੂੰ ਜੁਆਇਨ ਕਰਨ ਜਿਹੜੇ ਵਿਅਕਤੀ ਲਾ ਰਹੇ ਆਂ ਦੂਸਰੀ ਗੱਲ ਆ ਜਿਹੜੇ ਆ ਸੁਧਾਰ ਵਾਲੇ ਸ਼ੁਰੂ ਤੋਂ ਹੀ ਟੌੜਾ ਸਾਹਿਬ ਦਾ ਜਨਮ ਦਿਨ ਦੁਖਨਵਾਨ ਸਾਹਿਬ ਗੁਰਦੁਆਰੇ 'ਚ ਜਿੱਥੋਂ ਆਪਣੇ ਰਾਜਨੀਤੀ ਜਿਹੜੀ ਸ਼ੁਰੂ ਕਰੀ ਸੀ ਸੇਵਾ ਸ਼ੁਰੂ ਕਰੀ ਸੀ ਉੱਥੇ ਹੀ ਮਨਾਉਂਦੇ ਰਹੇ ਆਂ ਸੋ ਇਹਨਾਂ ਨੂੰ ਕਹੋ ਵੀ ਪਹਿਲਾਂ ਆਪਣੀ ਆਤਮਾ ਤੋਂ ਟੌੜਾ ਸਾਹਿਬ ਦੀ ਸੋਚ ਨੂੰ ਤਾਂ ਅਪਣਾ ਲਿਓ ਫਿਰ ਤੁਸੀਂ ਗੱਲਾਂ ਬਤਾ ਕੇ ਜਿਸ ਤਰ੍ਹਾਂ ਕਿ ਜਿਲ੍ਹਪੁਰ ਦੇ ਵਿੱਚ ਉਥੋਂ ਠਾਗਾ ਠਾੜਾ ਇਲਾਕਾ ਹੈਗਾ ਉੱਥੇ ਉਤਾਰ ਸਿੰਘ ਪਬਲਾ ਨੇ ਬੜੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ ਠਾੜੇ ਦੇ ਵੀ ਦੋਚਲਾ ਰਹੇ ਨੇ ਕਿ ਅਕਰੋਚਮੈਂਟ ਕਰਾਈਆਂ ਨੇ ਨਜਾਇਜ਼ ਉਸਾਰੀਆਂ ਕੀਤੀ ਨੇ ਉਹਨਾਂ ਨੂੰ ਪੰਚਾਇਤੀ ਜਿਹੜੀਆਂ ਜ਼ਮੀਨਾਂ ਨੇ ਉਹਦੇ ਖਿਲਾਫ ਉਹਨਾਂ ਨੂੰ ਮੋਰਚਾ ਖੋਲਾ ਹੈ ਉਹਦੇ ਬਾਰੇ ਤੁਹਾਡਾ ਕੀ ਪਾਜੀ ਹੁਣ ਮੈਂ ਕਿਸੇ ਠਾਗਾ ਆਦਮੀ ਬਾਰੇ ਕੀ ਕਹਾਂ ਦਬਕੇ ਮਾਰ ਕੇ ਲੋਕਾਂ ਤੋਂ ਨਾ ਜੀ ਪੈਸੇ ਲੈਣਾ ਉਗਰਾਈਆਂ ਕਰਨਾ ਔਰ ਇਹ ਜੀਆਂ ਕਰਤੂਤਾ ਨਾ ਜੀ ਮੈਂ ਤੁਹਾਨੂੰ ਜੇ ਉਹਨਾਂ ਦੀ ਜਿਹੜੀਆਂ ਗੱਲਾਂ ਬਾਤਾਂ ਜੇ ਮੈਂ ਤੁਹਾਨੂੰ ਦਿਖਾ ਦੇਣਾ ਅੱਡੀਓ ਵੀਡੀਓ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਹੋ ਜਿਹਾ ਠੱਗ ਬੰਦੇ ਸੋ ਸਭ ਤੋਂ ਵੱਧ ਸ਼ਾਮਲਾੜ ਜ਼ਮੀਨਾਂ ਦੇ ਕਬਜ਼ੇ ਮੈਂ ਜੀ ਰਿਕਵਰ ਚ ਖਾਲੀ ਕਰਵਾਏ ਚਾਰ ਵਾਰੀ ਮੇਰੇ ਘਰ ਤੇ ਪੁਲਿਸ ਨੇ ਅਟੈਕ ਕਰਿਆ ਗੁਰਦੁਆਰਾ ਸਾਹਿਬ 'ਚ ਖੜ ਕੇ ਕਹਿ ਸਕਦਾ ਕਿਤੇ ਆਪਣੀ ਜ਼ਿੰਦਗੀ 'ਚ ਇੱਕ ਰੁਪਏ ਦਾ ਲਾਲਚ ਨਹੀਂ ਕਰਿਆ ਜੋ ਸੇਵਾ ਮਿਲੀ ਆ ਪੂਰੀ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਨਿਭਾਈ ਆ ਜੇ ਆਪਾਂ ਪ੍ਰੈਸ ਵਾਲੇ ਜਿਨ੍ਹਾਂ ਦੇ 50 50 ਪਰਚੇ ਠਗੀਆਂ ਚੋਰੀਆਂ ਫਰੋਤੀਆਂ ਦੇ ਹੋਈਆਂ ਉਹਨਾਂ ਦੀ ਸਪੋਰਟ ਕਰਾਂਗੇ ਇਸ ਤੋਂ ਮਾੜੀ ਗੱਲ ਮੇਰੇ ਖਿਆਲ ਕੋਈ ਨਹੀਂ ਹੋ ਸਕਦੀ ਸ਼ਰਮਜੀਤ ਰਾਹੁਲ ਗਾਂਧੀ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ ਜਿਹੜਾ ਉਹਨਾਂ ਦੇ ਵੱਲੋਂ ਸਿੱਖਾਂ ਨੂੰ ਦੇਖੋ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰਾਂ ਡਟ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਖੜੇ ਆਂ ਕੁਝ ਮੌਕਾ ਪਰਸਤੇ ਇੱਧਰ-ਉੱਧਰ ਹੋ ਜਾਂਦੇ ਆਂ ਮਲਾਈਆਂ ਖਾ ਕੇ ਫਿਰ ਲੋਕ ਉਹਨਾਂ ਨੂੰ ਸਬਕ ਜ਼ਰੂਰ ਸਿਖਾਣਗੇ ਸ਼ਰਮਜੀਤ ਰਾਹੁਲ ਗਾਂਧੀ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ ਲਗਾਤਾਰ ਜਿਹੜੇ ਨੇ ਬਿਆਨ ਆ ਰਹੇ ਨੇ ਪੰਜਾਬ ਕਾਂਗਰਸ ਉਹਨਾਂ ਦੇ ਵੱਲੋਂ ਵੀ ਤੇ ਜੋ ਸਿੱਖਾਂ ਨੂੰ ਲੈ ਕੇ ਜਿਹੜਾ ਬਿਆਨ ਦੇ ਪਾ ਜੀ ਦੇਖੋ ਕਾਂਗਰਸ ਹੈਗੀ ਪੰਜਾਬ ਨੇ 15 ਸਾਲ ਸੰਤਾਪ ਹੋ ਗਿਆ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੇ ਅਟੈਕ ਕਰਾਇਆ ਸਭ ਤੋਂ ਵੱਡਾ ਨੁਕਸਾਨ ਪੰਜਾਬ ਚ ਹਿੰਦੂ ਸਿੱਖ ਭਾਈਚਾਰਕ ਸਾਂਝ ਆ ਜਿਹੜੀ ਉਹ ਕਾਂਗਰਸ ਨੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਦਿੱਲੀ ਦੇ ਅੰਦਰ ਕਤਲੇਆਮ ਕਰਾਇਆ ਸੋ ਪਰਿਵਾਰ ਆਪਣੇ ਮਤਲਬ ਵਾਸਤੇ ਕੋਈ ਵੀ ਬਿਆਨਬਾਜ਼ੀ ਕਰ ਸਕਦਾ ਹੈਗਾ ਸੋ ਇਹਨਾਂ ਲੋਕਾਂ ਨੇ ਪੰਜਾਬ ਨੂੰ ਬਰਬਾਦ ਕਰਿਆ ਹੈਗੇ ਪੰਜਾਬੀ ਚੰਗੀ ਤਰ੍ਹਾਂ ਜਾਣਦੇ। ਸ਼ਰਮਾ ਜੀ ਪੰਜਾਬ ਸਰਕਾਰ ਦੇ ਵੱਲੋਂ ਇੱਕ ਜਿਹੜੀ ਹੈ ਕੋਰਟ ਦੇ ਵਿੱਚ ਦਾਇਰ ਕੀਤਾ ਗਿਆ ਕਿ ਅੰਮ੍ਰਿਤਪਾਲ ਦੇ ਉਹਦੇ ਸਾਥੀ ਦਾ ਜਿਹੜੀ ਸੀਐਮ ਮਾਨ ਨੂੰ ਖਤਰਾ ਸੀਗਾ ਉਸ ਨੂੰ ਕਿਵੇਂ ਦੇਖਦੇ? ਕਿੰਨੇ ਜੀ ਪੰਜਾਬ ਸਰਕਾਰ ਨੇ ਜਿਹੜਾ ਹਲਕਾ ਨਾਮਾ ਦਾ ਸੀਐਮ ਮਾਨ ਸਾਹਿਬ ਨੂੰ ਤਾਂ ਸਭ ਤੋਂ ਵੱਡਾ ਖਤਰਾ ਨਾ ਜਿਹੜਾ ਜਿਹੜਾ ਦਿਨਚੇ ਹੀ ਦੇਸੀ ਸ਼ਰਾਬ ਪੀ ਲੈਂਦੇ ਆ ਨਾ ਜੀ ਉਤੋਂ ਹੈਗਾ ਜੀ। ਉਹ ਛੱਡ ਦੇਣ ਤਾਂ ਮੇਰੇ ਖਿਆਲ ਪਹਚਾਓ ਹੋ ਜਾਊਗਾ।